Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Punjab ਸਰਕਾਰ ਵੱਲੋਂ ਆਉਣ ਵਾਲੇ ਇਲੈਕਸ਼ਨ ਚੋਣ ਤੋਂ ਪਹਿਲਾਂ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਵੀ ਭਗਵੰਤ ਮਾਨ ਸਿੰਘ ਵੱਲੋਂ ਕਿ ਜਿਹੜਾ ਵੀ ਸਾਡਾ ਹਰਾ ਪੈਨ ਹੈ, ਉਹ ਸਾਰਿਆਂ ਤੋਂ ਪਹਿਲਾਂ ਜਿਹੜੇ ਆ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨ ਤੇ ਚੱਲੂਗਾ। ਪਰੰਤੂ ਸਰਕਾਰ ਨੂੰ ਤਿੰਨ ਸਾਲ ਜਿਹੜੇ ਬੀਤ ਗਏ, ਚੌਥਾ ਸਾਲ ਸ਼ੁਰੂ ਹੋ ਗਿਆ, ਪਰ ਨਰੇਗਾ ਮੁਲਾਜ਼ਮ ਹਾਲੇ ਤੱਕ ਵੀ ਪਿਛਲੇ ਸੋਲਾਂ ਸਾਲਾਂ ਦੌਰਾਨ ਕੱਚੀ ਨੌਕਰੀ ਕਰ ਰਹੇ ਆ।
ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਨਰੇਗਾ ਮੁਲਾਜ਼ਮ ਆ ਜਿਹੜੇ ਉਹ ਅਹ, ਸੰਘਰਸ਼ ਕਰ ਰਹੇ ਆ ਵੀ ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ ਹੋਰ ਤਿੱਖਾ ਕੀਤਾ ਜਾਏਗਾ ਜੇ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨਦੀ।
ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ।
ਲੇਡੀਜ਼ ਕੋ ਚੱਲੀ।
ਪੇ ਸਕੇਲ ਦੇ ਕੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਤੋਂ ਨਰੇਗਾ ਮੁਲਾਜ਼ਮ ਜਿਹੜੇ ਆ ਬਹੁਤ ਹੀ ਨਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ, ਜਿਹਦੇ ਕਰਕੇ ਇਹਨਾਂ ਦੇ ਵਿੱਚ ਭਾਰੀ ਰੋਸ ਆ।
ਪਿਛਲੇ ਸੋਲਾਂ ਸਾਲਾਂ ਤੋਂ ਕੱਚੀ ਨੌਕਰੀ ਕਰ ਰਹੇ ਨਰੇਗਾ ਮੁਲਾਜ਼ਮਾਂ ਵੱਲੋਂ ਆਪਣੀਆਂ ਸੇਵਾਵਾਂ ਰੈਗੂਲਰ ਕਰਨ ਦੀਆਂ ਮੰਗਾਂ ਨੂੰ ਲੈ ਕੇ ਏਡੀਸੀ ਡਿਵੈਲਪਮੈਂਟ ਦੇ ਦਫ਼ਤਰ ਦੇ ਬਾਹਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਹੈ ਅਤੇ ਆਪਣੀਆਂ ਹੱਕੀ ਮੰਗਾਂ ਨੂੰ ਪੂਰੀਆਂ ਕਰਨ ਲਈ ਇਕਜੁੱਟ ਹੋ ਕੇ ਆਵਾਜ਼ ਬੁਲੰਦ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਯੂਨੀਅਨ ਦੇ ਪ੍ਰਧਾਨ ਅਤੇ ਅਹੁਦੇਦਾਰਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮੈਂ ਜ਼ਿਲ੍ਹਾ ਪ੍ਰਧਾਨ ਸੰਦੀਪ ਸਿੰਘ, ਮਨਰੇਗਾ ਕਰਮਚਾਰੀ ਯੂਨੀਅਨ, ਜ਼ਿਲ੍ਹਾ GURDASPUR. ਵੇਖੋ ਜੀ, ਜਿਵੇਂ ਕਿ punjab sarkar ਵੱਲੋਂ ਆਉਣ ਵਾਲੇ ਇਲੈਕਸ਼ਨ ਚੋਣ ਤੋਂ ਪਹਿਲਾਂ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਵੀ ਭਗਵੰਤ ਮਾਨ ਸਿੰਘ ਵੱਲੋਂ ਕਿ ਜਿਹੜਾ ਵੀ ਸਾਡਾ ਹਰਾ ਪੈਨ ਹੈ, ਉਹ ਸਾਰਿਆਂ ਤੋਂ ਪਹਿਲਾਂ ਜਿਹੜੇ ਆ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨ ਤੇ ਚੱਲੂਗਾ। ਪਰੰਤੂ ਸਰਕਾਰ ਨੂੰ ਤਿੰਨ ਸਾਲ ਜਿਹੜੇ ਬੀਤ ਗਏ, ਚੌਥਾ ਸਾਲ ਸ਼ੁਰੂ ਹੋ ਗਿਆ, ਪਰ ਨਰੇਗਾ ਮੁਲਾਜ਼ਮ ਹਾਲੇ ਤੱਕ ਵੀ ਪਿਛਲੇ ਸੋਲਾਂ ਸਾਲਾਂ ਦੌਰਾਨ ਕੱਚੀ ਨੌਕਰੀ ਕਰ ਰਹੇ ਆ। ਤੇ ਪਿੰਡਾਂ ਦੇ ਵਿੱਚ ਘੱਟੋ ਘੱਟ ਨੱਬੇ ਪਰਸੈਂਟ ਜਿਹੜਾ ਵਿਕਾਸ ਹੈ ਉਹ ਮਨਰੇਗਾ ਦੇ ਕੰਮਾਂ ਤਹਿਤ ਹੀ ਹੋਇਆ ਜਾਂਦਾ ਵਾ, ਪਰੰਤੂ ਨਰੇਗਾ ਮੁਲਾਜ਼ਮ ਜਿਹੜੇ ਆ ਬਹੁਤ ਹੀ ਨਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ, ਜਿਹਦੇ ਕਰਕੇ ਇਹਨਾਂ ਦੇ ਵਿੱਚ ਭਾਰੀ ਰੋਸ ਆ। ਤੇ ਇਸ ਲਈ ਪਿਛਲੇ ਛੇ ਨੌ ਦਿਨ ਤੋਂ ਜਿਹੜਾ ਵਾ ਸਟ੍ਰਾਈਕ ਤੇ ਬੈਠੇ ਹੋਏ ਆ ਤੇ ਅੱਗੇ ਵੀ ਕਲਮ ਛੋੜ ਹੜਤਾਲ ਇੱਦਾਂ ਚੱਲੂਗੀ। ਹੁਣ ਅਸੀਂ ਇੱਥੋਂ ਰੋਡ ਮਾਰਚ ਕਰਦੇ ਹੋਏ ਡੀਸੀ ਦਫ਼ਤਰ ਜਾਵਾਂਗੇ, ਉੱਥੇ ਧਰਨਾ ਮੁਜ਼ਾਹਰਾ ਕਰਾਂਗੇ ਤੇ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਜਾਊਗਾ। GURDASPUR ਜ਼ਿਲ੍ਹੇ ਦੇ ਵਿੱਚ ਇੱਕ ਸੌ ਬੱਤੀ ਦੇ ਮੁਲਾਜ਼ਮ ਕਰੀਬ ਹੈਗੇ ਆ ਤੇ ਟੋਟਲ ਜ਼ਿਲ੍ਹੇ ਪੰਜਾਬ ਦੇ ਵਿੱਚ ਜਿਹੜੇ ਮੁਲਾਜ਼ਮ ਆ ਉਹ ਘੱਟੋ ਘੱਟ ਉੱਨੀ ਸੌ ਦੇ ਕਰੀਬ ਆ ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਹਨ। ਸਾਡੀ ਇੱਕ ਹੀ ਮੰਗ ਆ ਜਿਹੜੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਤੁਰੀ ਆਉਂਦੀ ਆ ਵੀ ਨਰੇਗਾ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ।
ਹਾਂ
ਸਿੰਘ।
ਹਾਂਜੀ।
ਕਾਫੀ ਟਾਈਮ ਤੋਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਨਰੇਗਾ ਮੁਲਾਜ਼ਮ ਆ ਜਿਹੜੇ ਉਹ ਅਹ, ਸੰਘਰਸ਼ ਕਰ ਰਹੇ ਆ ਵੀ ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ ਹੋਰ ਤਿੱਖਾ ਕੀਤਾ ਜਾਏਗਾ ਜੇ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨਦੀ। ਸੋ ਇਸ ਕਰਕੇ ਸਰਕਾਰ ਨੂੰ ਅਪੀਲ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਵਾ ਉਹ ਜਲਦੀ ਤੋਂ ਜਲਦੀ ਮੰਨੀਆਂ ਜਾਣ ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਰੁਕੇ ਆ ਸ਼ੁਰੂ ਹੋ ਸਕਣ। ਧੰਨਵਾਦ।
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
punjab sarkar ਵੱਲੋਂ ਆਉਣ ਵਾਲੇ ਇਲੈਕਸ਼ਨ ਚ ਆਉਣ ਤੋਂ ਪਹਿਲਾਂ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਵੀ ਭਗਵੰਤ ਮਾਨ ਸਿੰਘ ਵੱਲੋਂ ਕਿ ਜਿਹੜਾ ਵੀ ਸਾਡਾ ਹਰਾ ਪੈਨ ਹੈ, ਉਹ ਸਾਰਿਆਂ ਤੋਂ ਪਹਿਲਾਂ ਜਿਹੜੇ ਆ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨ ਤੇ ਚੱਲੂਗਾ। ਪਰੰਤੂ ਸਰਕਾਰ ਨੂੰ ਤਿੰਨ ਸਾਲ ਜਿਹੜੇ ਬੀਤ ਗਏ, ਚੌਥਾ ਸਾਲ ਸ਼ੁਰੂ ਹੋ ਗਿਆ, ਪਰ ਨਰੇਗਾ ਮੁਲਾਜ਼ਮ ਹਾਲੇ ਤੱਕ ਵੀ ਪਿਛਲੇ ਸੋਲਾਂ ਸਾਲਾਂ ਦੌਰਾਨ ਕੱਚੀ ਨੌਕਰੀ ਕਰ ਰਹੇ ਆ।
ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਨਰੇਗਾ ਮੁਲਾਜ਼ਮ ਆ ਜਿਹੜੇ ਉਹ ਅਹ, ਸੰਘਰਸ਼ ਕਰ ਰਹੇ ਆ ਵੀ ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ ਹੋਰ ਤਿੱਖਾ ਕੀਤਾ ਜਾਏਗਾ ਜੇ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨਦੀ।
ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ।
ਲੇਡੀਜ਼ ਵੀ ਦਿੱਲੀ।
ਪੇ ਸਕੇਲ ਦੇ ਕੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਤੋਂ ਨਰੇਗਾ ਮੁਲਾਜ਼ਮ ਜਿਹੜੇ ਆ ਬਹੁਤ ਹੀ ਨਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ, ਜਿਹਦੇ ਕਰਕੇ ਇਹਨਾਂ ਦੇ ਵਿੱਚ ਭਾਰੀ ਰੋਸ ਆ।
ਪਿਛਲੇ ਸੋਲਾਂ ਸਾਲਾਂ ਤੋਂ ਕੱਚੀ ਨੌਕਰੀ ਕਰ ਰਹੇ ਨਰੇਗਾ ਮੁਲਾਜ਼ਮਾਂ ਵੱਲੋਂ ਆਪਣੀਆਂ ਸੇਵਾਵਾਂ ਰੈਗੂਲਰ ਕਰਨ ਦੀਆਂ ਮੰਗਾਂ ਨੂੰ ਲੈ ਕੇ ADC ਡਿਵੈਲਪਮੈਂਟ ਦੇ ਦਫ਼ਤਰ ਦੇ ਬਾਹਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਹੈ ਅਤੇ ਆਪਣੀਆਂ ਹੱਕੀ ਮੰਗਾਂ ਨੂੰ ਪੂਰੀਆਂ ਕਰਨ ਲਈ ਇਕਜੁੱਟ ਹੋ ਕੇ ਆਵਾਜ਼ ਬੁਲੰਦ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਯੂਨੀਅਨ ਦੇ ਪ੍ਰਧਾਨ ਅਤੇ ਅਹੁਦੇਦਾਰਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮੈਂ ਜ਼ਿਲ੍ਹਾ ਪ੍ਰਧਾਨ ਸੰਦੀਪ ਸਿੰਘ, ਮਨਰੇਗਾ ਕਰਮਚਾਰੀ ਯੂਨੀਅਨ, ਜ਼ਿਲ੍ਹਾ GURDASPUR. ਵੇਖੋ ਜੀ, ਜਿਵੇਂ ਕਿ punjab sarkar ਵੱਲੋਂ ਆਉਣ ਵਾਲੇ ਇਲੈਕਸ਼ਨ ਚ ਆਉਣ ਤੋਂ ਪਹਿਲਾਂ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਵੀ ਭਗਵੰਤ ਮਾਨ ਸਿੰਘ ਵੱਲੋਂ ਕਿ ਜਿਹੜਾ ਵੀ ਸਾਡਾ ਹਰਾ ਪੈਨ ਹੈ, ਉਹ ਸਾਰਿਆਂ ਤੋਂ ਪਹਿਲਾਂ ਜਿਹੜੇ ਆ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨ ਤੇ ਚੱਲੂਗਾ। ਪਰੰਤੂ ਸਰਕਾਰ ਨੂੰ ਤਿੰਨ ਸਾਲ ਜਿਹੜੇ ਬੀਤ ਗਏ, ਚੌਥਾ ਸਾਲ ਸ਼ੁਰੂ ਹੋ ਗਿਆ, ਪਰ ਨਰੇਗਾ ਮੁਲਾਜ਼ਮ ਹਾਲੇ ਤੱਕ ਵੀ ਪਿਛਲੇ ਸੋਲਾਂ ਸਾਲਾਂ ਦੌਰਾਨ ਕੱਚੀ ਨੌਕਰੀ ਕਰ ਰਹੇ ਆ। ਤੇ ਪਿੰਡਾਂ ਦੇ ਵਿੱਚ ਘੱਟੋ ਘੱਟ ਨੱਬੇ ਪਰਸੈਂਟ ਜਿਹੜਾ ਵਿਕਾਸ ਹੈ, ਉਹ ਮਨਰੇਗਾ ਦੇ ਕੰਮਾਂ ਤਹਿਤ ਹੀ ਹੋਇਆ ਜਾਂਦਾ ਵਾ। ਪਰੰਤੂ ਨਰੇਗਾ ਮੁਲਾਜ਼ਮ ਜਿਹੜੇ ਆ ਬਹੁਤ ਹੀ ਨਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ, ਜਿਹਦੇ ਕਰਕੇ ਇਹਨਾਂ ਦੇ ਵਿੱਚ ਭਾਰੀ ਰੋਸ ਆ। ਤੇ ਇਸ ਲਈ ਪਿਛਲੇ ਛੇ ਨੌ ਦਿਨ ਤੋਂ ਜਿਹੜਾ ਵਾ ਸਟ੍ਰਾਈਕ ਤੇ ਬੈਠੇ ਹੋਏ ਆ ਤੇ ਅੱਗੇ ਵੀ ਕਲਮ ਛੋੜ ਹੜਤਾਲ ਇੱਦਾਂ ਚੱਲੂਗੀ। ਹੁਣ ਅਸੀਂ ਇੱਥੋਂ ਰੋਡ ਮਾਰਚ ਕਰਦੇ ਹੋਏ ਡੀਸੀ ਦਫ਼ਤਰ ਜਾਵਾਂਗੇ, ਉੱਥੇ ਧਰਨਾ ਮੁਜ਼ਾਹਰਾ ਕਰਾਂਗੇ ਤੇ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਜਾਊਗਾ। GURDASPUR ਜ਼ਿਲ੍ਹੇ ਦੇ ਵਿੱਚ ਇੱਕ ਸੌ ਬੱਤੀ ਦੇ ਮੁਲਾਜ਼ਮ ਕਰੀਬ ਹੈਗੇ ਆ ਤੇ ਟੋਟਲ ਜ਼ਿਲ੍ਹੇ ਪੰਜਾਬ ਦੇ ਵਿੱਚ ਜਿਹੜੇ ਮੁਲਾਜ਼ਮ ਆ, ਉਹ ਘੱਟੋ ਘੱਟ ਉੱਨੀ ਸੌ ਦੇ ਕਰੀਬ ਆ ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਹਨ। ਸਾਡੀ ਇੱਕ ਹੀ ਮੰਗ ਆ ਜਿਹੜੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਤੁਰੀ ਆਉਂਦੀ ਆ ਵੀ ਨਰੇਗਾ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ।
ਹਾਂ
ਸਿੰਘ।
ਹਾਂਜੀ।
ਕਾਫੀ ਟਾਈਮ ਤੋਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਨਰੇਗਾ ਮੁਲਾਜ਼ਮ ਆ ਜਿਹੜੇ ਉਹ ਅਹ, ਸੰਘਰਸ਼ ਕਰ ਰਹੇ ਆ ਵੀ ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ ਹੋਰ ਤਿੱਖਾ ਕੀਤਾ ਜਾਏਗਾ ਜੇ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨਦੀ। ਸੋ ਇਸ ਕਰਕੇ ਸਰਕਾਰ ਨੂੰ ਅਪੀਲ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਵਾ, ਉਹ ਜਲਦੀ ਤੋਂ ਜਲਦੀ ਮੰਨੀਆਂ ਜਾਣ ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਰੁਕੇ ਆ, ਸ਼ੁਰੂ ਹੋ ਸਕਣ। ਧੰਨਵਾਦ।